ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ। ਅਸੀਂ ਪਿਛਲੇ ਕੁਝ ਦਿਨ ਪਹਿਲਾਂ ਇਹਨਾਂ ਬਜ਼ੁਰਗਾਂ ਨੂੰ ਮਿਲਣ ਆਏ ਸੀ। ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਦੋ ਬੇਟੀਆਂ ਨੇ ਜੋ BA ਕਰ ਰਹੀਆਂ ਨੇ। ਇਹਨਾਂ ਦੇ ਘਰ ਵਿੱਚ ਜੋ ਫਲੱਸ਼ ਬਾਥਰੂਮ ਦੀ ਸਹੂਲਤ ਨਹੀਂ ਸੀਗੀ। ਉਹ ਸਾਹਮਣੇ ਇੱਕ ਹੈ ਜਿੱਥੇ ਇਹ ਪੱਲੀਆਂ ਲਗਾ ਕੇ ਉੱਥੇ ਨਹਾਉਂਦੇ ਸੀਗੇ। ਤਾਂ ਪਰਿਵਾਰ ਬਹੁਤ ਮਾੜੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਸੀ। ਦੋਨੇ ਬਜ਼ੁਰਗ ਨੇ, ਕੰਮ ਵੀ ਨਹੀਂ ਕੋਈ ਹੁੰਦਾ। ਹੁਣ ਥੋੜ੍ਹਾ ਬਹੁਤਾ ਬੱਲੀਆਂ ਚੁਗਣ ਦਾ ਕੰਮ ਚੱਲ ਰਿਹਾ ਹੈਗਾ। ਇਹਨਾਂ ਨੇ ਸਾਨੂੰ ਦੱਸਿਆ ਸੀ ਕਿ ਸਾਡੇ ਕੋਲ ਪੱਖਾ ਵੀ ਨਹੀਂ, ਪੱਖੇ ਬਿਨਾਂ ਬਹੁਤ ਤੰਗ ਸੀ। ਤਾਂ ਕੁਝ ਦਿਨ ਪਹਿਲਾਂ ਅਸੀਂ ਇੱਕ ਕੂਲਰ ਭੇਜ ਦਿੱਤਾ ਸੀ ਇਹਨਾਂ ਨੂੰ, ਕੂਲਰ ਦੇ ਦਿੱਤਾ ਤਾਂ ਜੋ ਗਰਮੀ ਦੀ ਜੋ ਰੁੱਤ ਹੈ ਉਹਦੇ ਵਿੱਚ ਇਹ ਆਪਣਾ ਪੱਖੇ ਦੀ ਹਵਾ, ਕੂਲਰ ਦੀ ਹਵਾ ਵਿੱਚ ਰਹਿ ਸਕਣ। ਅਗਲੇ ਦਿਨਾਂ ਵਿੱਚ ਇਹਨਾਂ ਨੂੰ ਅਸੀਂ ਇੱਕ ਬਾਥਰੂਮ ਬਣਾ ਕੇ ਦੇ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ 2-4 ਦਿਨਾਂ ਵਿੱਚ ਅਸੀਂ ਮਿਸਤਰੀ ਲਗਾ ਕੇ ਇਹਨਾਂ ਨੂੰ ਇੱਕ ਬਾਥਰੂਮ ਬਣਾ ਕੇ ਦੇਵਾਂਗੇ, ਛੱਤ ਪਾ ਕੇ, ਵਧੀਆ ਪੱਲਾ ਲਗਾ ਕੇ, ਤਾਂ ਜੋ ਨੌਜਵਾਨ ਬੇਟੀਆਂ ਨੇ ਤੇ ਬਜ਼ੁਰਗ ਹੈ, ਇਹ ਆਪਣੇ ਉਸ ਬਾਥਰੂਮ ਦੀ ਵਰਤੋਂ ਕਰ ਸਕਣ, ਕਿਉਂਕਿ ਨਾਲ ਖੇਤ ਨੇ। ਇਸ ਕਰਕੇ ਇਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ। ਇਹਨਾਂ ਨੇ ਸਾਨੂੰ ਦੱਸਿਆ ਜਿਹੜਾ ਇਹਨਾਂ ਦਾ ਕਮਰਾ ਹੈਗਾ ਇਹ ਡਿੱਗਣ ਵਾਲਾ ਹੈ। ਅਜੇ ਸਾਡਾ ਜੋ ਬਜਟ ਸੀਗਾ ਉਹ ਕਿਸੇ ਪਾਸਿਓਂ ਨਹੀਂ ਹੋਇਆ ਸੀ, ਕਿਸੇ ਸਹਿਯੋਗੀ ਸੱਜਣ ਨੇ ਹਾਂ ਨਹੀਂ ਭਰੀ ਸੀ। ਇਸ ਕਰਕੇ ਜੇ ਕਮਰੇ ਦਾ ਕੰਮ ਅਸੀਂ ਨਹੀਂ ਚਲਾ ਰਹੇ। ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਬਜ਼ੁਰਗਾਂ ਦਾ ਆਪਾਂ ਇੱਕ ਕਮਰਾ ਬਣਾ ਕੇ ਦੇਣਾ ਗਾ। ਆਉਣ ਵਾਲੇ ਸਮੇਂ ਵਿੱਚ ਉਸ ਕਮਰੇ ਦਾ ਕੰਮ ਸ਼ੁਰੂ ਕਰਾਂਗੇ। ਬਾਕੀ ਕੰਧਾਂ ਠੀਕ ਨੇ, ਇਕੱਲੀਆਂ ਦੋ ਛੱਤ ਹੈਗੀ, ਛੱਤ ਡਿੱਗਣ ਵਾਲੀ ਹੈ, ਛੱਤ ਹੀ ਬਦਲਣੀ ਹੈ। ਉਸ ਲਈ ਅਸੀਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਾਂਗੇ। ਅਸੀਂ ਇਹਨਾਂ ਨੂੰ ਜੋ ਕਿਹਾ ਸੀ ਕੂਲਰ, ਉਹ ਭੇਜ ਦਿੱਤਾ ਹੈਗਾ। ਇਸ ਤੋਂ ਇਲਾਵਾ ਬਾਥਰੂਮ ਇੱਕ ਦੋ ਦਿਨਾਂ 'ਚ ਬਣਾਉਣਾ ਸ਼ੁਰੂ ਕਰਾਂਗੇ। ਪਹਿਲਾਂ ਇਹਨਾਂ ਨੂੰ ਬਾਥਰੂਮ ਬਣਾ ਕੇ ਦਿੱਤਾ ਜਾਵੇਗਾ ਤੇ ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਹੋਵੇਗੀ ਕਿ ਇਹਨਾਂ ਦੇ ਕਮਰੇ ਦੀ ਛੱਤ ਬਦਲੀ ਜਾਵੇ। ਦੋ ਜੋ ਬੇਟੀਆਂ ਨੇ, ਪਲੱਸ 2 ਕਰਨ ਤੋਂ ਬਾਅਦ ਦੋਨੋਂ ਹੀ BA ਕਰ ਰਹੀਆਂ ਨੇ। ਇਹ ਆਪਣੀ ਮਿਹਨਤ ਮਜ਼ਦੂਰੀ ਨਾਲ ਆਪਣੀਆਂ ਬੱਚੀਆਂ ਨੂੰ ਵੀ ਪੜ੍ਹਾ ਰਹੇ ਆ ਤੇ ਘਰ ਦਾ ਗੁਜ਼ਾਰਾ ਵੀ ਚਲਾ ਰਹੇ ਆ। ਇਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਪੜ੍ਹਾਉਣਾ, ਬੱਚੀਆਂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਨੇ, ਆਉਣ ਵਾਲੇ ਸਮੇਂ ਵਿੱਚ ਆਪਣਾ ਦਾ ਮਾਪਿਆਂ ਦਾ ਨਾਮ ਰੋਸ਼ਨ ਕਰਨਗੀਆਂ, ਪੜ੍ਹਾਈ ਕਰ ਰਹੀਆਂ ਨੇ। ਬਹੁਤ ਜ਼ਿਆਦਾ ਤੰਗੀ ਤੁਰਸ਼ੀ ਗਰੀਬੀ ਹੋਣ ਦੇ ਬਾਵਜੂਦ ਵੀ ਇਹ ਆਪਣੇ ਦੋਨੋਂ ਬੇਟੀਆਂ ਨੂੰ ਪੜ੍ਹਾ ਰਹੇ ਨੇ। ਸੋ ਅਸੀਂ ਜੋ ਵੀ ਵੀਰ ਮਿੱਤਰ ਵੀਡੀਓ ਵੇਖ ਰਹੇ ਆ, ਕੋਸ਼ਿਸ਼ ਕਰਦੇ ਆ ਤੁਹਾਨੂੰ ਕਿ ਤੁਸੀਂ ਵੀ ਇਸ ਪਰਿਵਾਰ ਦਾ ਸਹਿਯੋਗ ਕਰੋ। ਅਸੀਂ ਪਰਿਵਾਰ ਨੂੰ ਅੱਜ ਇਸੇ ਲਈ ਮਿਲਣ ਆਏ ਸੀਗੇ ਕਿ ਤੁਹਾਨੂੰ ਕੋਈ ਰਾਸ਼ਨ ਪਾਣੀ ਦੀ ਜ਼ਰੂਰਤ ਹੈ ਜਾਂ ਬਾਥਰੂਮ ਬਣਾਉਣਾ ਹੈਗਾ। ਤਾਂ ਬਜ਼ੁਰਗਾਂ ਨੇ ਦੱਸਿਆ ਗਾ ਕਿ ਸਾਨੂੰ ਪਹਿਲਾਂ ਬਾਥਰੂਮ ਬਣਾ ਦਿੱਤਾ ਜਾਵੇ। ਕਣਕ ਥੋੜ੍ਹੀ ਬਹੁਤੀ ਇੱਕ ਡੇਢ ਮਹੀਨੇ ਦੀ ਇਕੱਠੀ ਇਹਨਾਂ ਨੇ ਕਰ ਲਈ ਹੈ। ਪਹਿਲਾਂ ਅਸੀਂ ਇਹਨਾਂ ਨੂੰ ਬਾਥਰੂਮ ਬਣਾ ਕੇ ਦੇਵਾਂਗੇ। ਜੇ ਰਾਸ਼ਨ ਵਗੈਰਾ ਕਹਿਣਗੇ, ਉਸ ਤਰ੍ਹਾਂ ਦਾ ਸਹਿਯੋਗ ਵੀ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਕਮਰਾ ਬਣਾਇਆ ਜਾਵੇਗਾ। ਅਸੀਂ ਹੁਣ ਤੁਹਾਡੀ ਗੱਲ ਬਜ਼ੁਰਗਾਂ ਨਾਲ ਵੀ ਕਰਾਉਂਦੇ ਹਾਂ। ਕਰਾਵਾ ਬਾਬਾ ਜੀ, ਆਓ ਜੀ। ਹਾਂਜੀ ਬਾਬਾ ਜੀ, ਦੱਸੋ, ਕੂਲਰ ਆਪਣਾ ਪਹੁੰਚ ਗਿਆ ਸੀਗਾ?
ਹਾਂਜੀ।
ਠੀਕ ਹੈ। ਤੇ ਹੁਣ ਮਾਤਾ ਬਾਥਰੂਮ ਸੀ ਮੇਨ, ਬਾਥਰੂਮ ਦਾ ਆਪਾਂ ਇੱਕ ਦੋ ਦਿਨਾਂ 'ਚ ਕੰਮ ਚਲਾ ਲਾਂਗੇ।
ਠੀਕ ਹੈ ਜੀ।
ਹਾਂ, ਬਾਥਰੂਮ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਵਧੀਆ ਛੱਤ ਵਾਲਾ ਪਾ ਕੇ ਦੇਵਾਂਗੇ।
ਠੀਕ ਹੈ ਜੀ।
ਤੇ ਤੁਸੀਂ ਹੋਰ ਦੱਸ ਦਿਓ ਜਿਹੜੇ ਕਮਰੇ ਬਾਰੇ, ਉਹ ਤੁਸੀਂ ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ।
ਬਾਥਰੂਮ ਬਾਰੇ ਤਾਂ ਜੀ ਨੇ ਮੂਹਰਲੇ ਗੇਟ ਵਾਸਤੇ ਤਾਂ ਅਸੀਂ ਬਹੁਤ ਤੰਗ ਹੈਗੇ।
ਜਦੋਂ ਹੁਣ ਸਾਹਮਣੇ ਕਣਕ ਕੁਣਕ ਕੱਟੀ ਜਾਂਦੀ ਹੈ, ਜੀਰੀ ਜੂਰੀ, ਫਿਰ ਵੀ ਡੰਗਰ ਪਸ਼ੂ ਵੀ ਖੁੱਲ੍ਹੀ ਜਗ੍ਹਾ 'ਚ ਆਈਂ ਵੀ ਅੰਦਰ ਵੜ ਜਾਂਦਾ ਤੇ ਗੇਟ ਤੋਂ ਬਿਨਾਂ ਬਾਹਲੇ ਤੰਗ ਹੈ ਜੀ।
ਤੇ ਮਾਤਾ, ਕਮਰੇ ਬਾਰੇ, ਜਿਹੜਾ ਕਮਰੇ ਦੀ ਛੱਤ ਡਿੱਗਣ ਵਾਲੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਐਂ ਕਹਿੰਦੇ ਸੀ ਜੀ, ਛੱਤ ਬਦਲੀ ਜਾਵੇ ਤਾਂ ਚੰਗੀ ਗੱਲ ਹੈ, ਵੀ ਬਾਹਲੀ ਖਰਾਬ ਜੀ ਹੈ, ਜਦੋਂ ਮੀਂਹ ਜਿਹਾ ਪੈਣ ਲੱਗ ਜਾਂਦਾ, ਚੌਣ ਜਿਹੀ ਲੱਗ ਜਾਂਦੀ ਹੈ ਬਾਹਲੀ।
ਬਾਰਿਸ਼ ਦਾ ਹੁਕਮ ਆਉਣ ਵਾਲਾ ਜੀ।
ਹਾਂਜੀ ਬਾਬਾ ਜੀ, ਦੱਸੋ ਜੀ, ਹੋਰ ਆਪਣਾ ਬਾਥਰੂਮ ਦਾ ਕੰਮ ਚੱਲ ਪੂ, ਕਮਰੇ ਬਾਰੇ ਦੱਸੋ ਕੀ ਬੇਨਤੀ ਕਰਦੇ ਹੋ?
ਇਹੀ ਬਸ ਸਾਡਾ ਵੀ ਛੱਤ ਬਦਲੀ, ਛੱਤ ਬਦਲੀ ਜਾਵੇ ਜੀ।
ਦੋਸਤੋ, ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਜੋ ਬਜ਼ੁਰਗ ਜੋੜਾ ਗਾ, ਦੋ ਬੇਟੀਆਂ ਨੇ, ਇਹਨਾਂ ਦੀ ਜ਼ਿੰਦਗੀ ਬਦਲਣ ਦੀ ਕੋਸ਼ਿਸ਼ ਕਰ ਰਹੇ ਹੈਗੇ, ਕਿਉਂਕਿ ਗੇਟ ਨਹੀਂ ਸੀਗਾ, ਖੇਤਾਂ ਦੇ ਨਾਲ ਘਰ ਲੱਗਦਾ ਗਾ, ਹਰ ਵੇਲੇ ਕਹਿੰਦੇ ਕੋਈ ਪਸ਼ੂ ਪਸਾਰਾ ਵੀ ਆ ਜਾਂਦਾ। ਨੌਜਵਾਨ ਬੱਚੀਆਂ ਨੇ, ਮਾਹੌਲ ਦੇ ਹਿਸਾਬ ਨਾਲ ਦਰਵਾਜ਼ਾ ਵੀ ਜ਼ਰੂਰੀ ਹੈ, ਘਰ ਨੂੰ ਗੇਟ ਲੱਗਿਆ ਹੋਣਾ ਚਾਹੀਦਾ, ਕਿਉਂਕਿ ਜਦੋਂ ਮਿਹਨਤ ਮਜ਼ਦੂਰੀ ਕਰਨ ਚਲੇ ਜਾਂਦੇ ਆ, ਉਸ ਤੋਂ ਬਾਅਦ ਇਸ ਤਰ੍ਹਾਂ ਬਾਹਰ ਖੁੱਲ੍ਹਾ ਹੁੰਦਾ ਗਾ, ਸੋ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਗੇਟ ਨੂੰ ਦਰਵਾਜ਼ਾ ਵੀ ਲਗਵਾ ਦਈਏ ਅਤੇ ਇਸ ਤੋਂ ਇਲਾਵਾ ਜੋ ਇਹਨਾਂ ਦੇ ਬਾਥਰੂਮ ਦਾ ਕੰਮ ਆ ਉਹ ਜਲਦੀ ਚਲਵਾਈਏ ਅਤੇ ਸਾਡੀ ਕੋਸ਼ਿਸ਼ ਰਹੂਗੀ ਕਿ ਜਲਦੀ ਤੋਂ ਜਲਦੀ ਇਹਨਾਂ ਦੇ ਕਮਰੇ ਆ ਜੋ ਦੋ ਛੋਟੇ ਛੋਟੇ ਛੱਤਾਂ ਡਿੱਗਣ ਵਾਲੀਆਂ, ਉਹਨਾਂ ਦੀਆਂ ਛੱਤਾਂ ਬਦਲੀਆਂ ਜਾਣ। ਧੰਨਵਾਦ।